ਖਨੌਰੀ ਬਾਡਰ ਤੇ ਜਿਨ੍ਹਾਂ ਟਰੈਕਟਰਾਂ ਦੇ ਨਾਲ ਪ੍ਰਸ਼ਾਸਨ ਨੇ ਭੰਨ ਤੋੜ ਕੀਤੀ ਸੀ, ਉਹਨਾਂ ਦਾ ਕੰਮ ਹਿੰਦੂ ਵੀਰਾਂ ਨੇ ਕਰਾਉਣਾ ਕਰ ਦਿੱਤਾ ਹੈ ਸ਼ੁਰੂ। ਹਾਂਜੀ ਦੋਸਤੋ, ਗੱਡੀ ਭਰ ਕੇ ਲੈ ਆਏ ਸਮਾਨ ਦੀ। ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਜੋ ਟਾਇਰਾਂ ਦੇ ਰਿਪੇਅਰ ਦੇ ਲਈ ਟਿਊਬਾਂ ਵਗੈਰਾ, ਹੋਰ ਵੀ ਬਹੁਤ ਕੁਝ ਜੋ ਸਮਾਨ ਹੈ, ਤੁਸੀਂ ਸਾਹਮਣੇ ਦੇਖ ਸਕਦੇ ਹੋ ਮਸ਼ੀਨਾਂ, ਜਿਵੇਂ ਇਹ ਹੈ, ਇਹ ਟਾਇਰ ਚੇਂਜ ਕਰਨ ਦੀ ਮਸ਼ੀਨ ਹੈ। ਜਿਵੇਂ ਸਾਹਮਣੇ ਗੱਡੀ ਦੇ ਟਾਇਰ ਪਏ ਨੇ ਤੇ ਗੱਡੀ ਭੰਨੀ ਗਈ ਸੀ, ਗੱਡੀਆਂ ਭੰਨੀਆਂ ਗਈਆਂ ਸੀ, ਉਹਨਾਂ ਦੇ ਰਿਪੇਅਰ ਲਈ। ਤੇ ਨਾਲ ਹੀ ਤੁਸੀਂ ਹਵਾ ਵਾਸਤੇ ਜਿਹੜਾ ਇਹ ਹਵਾ ਭਰਨ ਵਾਸਤੇ ਆ ਜੁਗਾੜ ਸਿਸਟਮ ਹੁੰਦਾ ਜਿਹੜਾ ਗੱਡੀ ਦੇ ਵਿੱਚ ਲਗਾਇਆ ਜਾਂਦਾ। ਤੇ ਤੁਸੀਂ ਦੇਖ ਸਕਦੇ ਹੋ ਕਿ ਸਾਰੇ ਜਿਹੜੇ ਗੱਡੀਆਂ ਦਾ ਤੇ ਬਾਕੀ ਹੋਰ ਟਰੈਕਟਰਾਂ ਦਾ, ਟਰਾਲੀਆਂ ਦਾ ਜੋ ਵੀ ਨੁਕਸਾਨ ਹੋਇਆ, ਸਾਰਾ ਇਹਨਾਂ ਹਿੰਦੂ ਵੀਰਾਂ ਨੇ ਆਪਣੇ ਜਿੰਮੇ ਲੈ ਲੈ ਕੇ ਸੇਵਾ ਵਜੋਂ ਅਸੀਂ ਇਸ ਨੂੰ ਠੀਕ ਕਰਾ ਕੇ ਦੇਵਾਂਗੇ। ਪਰਮਿਸ਼ਨ ਵੀ ਲੈ ਚੁੱਕੇ ਨੇ ਤੇ ਕੰਮ ਵੀ ਸ਼ੁਰੂ ਕਰ ਦਿੱਤਾ ਗਿਆ ਹੈ। ਤਾਂ ਦੋਸਤੋ, ਅੱਜ ਤੁਹਾਨੂੰ ਦਿਖਾਵਾਂਗੇ ਉਹ ਕੱਲੀ ਕੱਲੀ ਚੀਜ਼ ਕਿ ਕਿਸ ਤਰ੍ਹਾਂ ਇਹਦੀ ਰਿਪੇਅਰ ਹੈ ਜਿਹੜੀ ਕੀਤੀ ਜਾ ਰਹੀ ਹੈ। ਇਹ ਦੋਸਤੋ ਤੁਸੀਂ ਦੇਖ ਸਕਦੇ ਹੋ ਜੋ ਭੰਨ ਭੰਨ ਤੋੜ ਕੀਤੀ ਗਈ ਸੀ, ਕਾਫੀ ਜ਼ਿਆਦਾ ਨੁਕਸਾਨ ਉਸ ਦਿਨ ਕੀਤਾ ਗਿਆ ਸੀ, ਪਰ ਹੁਣ ਹਿੰਦੂ ਵੀਰ ਹੀ ਜੋ ਪਾਤੜਾਂ ਤੋਂ ਪਾਤੜਾਂ ਦੇ ਰਹਿਣ ਵਾਲੇ ਨੇ, ਉਹ ਨਿਕਲ ਕੇ ਸਾਹਮਣੇ ਆਏ ਨੇ ਤੇ ਉਹਨਾਂ ਨੇ ਇਹਨਾਂ ਨੂੰ ਠੀਕ ਕਰਨ ਦੀ ਜ਼ਿੰਮੇਵਾਰੀ ਲਈ ਹੈ, ਸੇਵਾ ਲਈ ਹੈ। ਵੈਸੇ ਤਾਂ ਹੁਣ ਤੁਸੀਂ ਸਾਹਮਣੇ ਦੇਖ ਸਕਦੇ ਹੋ ਕਿ ਜਿੰਦੇ ਵਗੈਰਾ ਲਗਾ ਦਿੱਤੇ ਗਏ ਨੇ, ਜਿਹੜੀਆਂ ਬੈਟਰੀਆਂ ਨੇ, ਕਿਉਂਕਿ ਦੋਸਤੋ ਪਹਿਲਾਂ ਕਈ ਟਰੈਕਟਰਾਂ ਦੇ ਵਿੱਚੋਂ ਜਿਹੜੀਆਂ ਬੈਟਰੀਆਂ ਵੀ ਕੱਢੀਆਂ ਗਈਆਂ ਸੀ, ਬੈਟਰੀਆਂ ਨਾਲ ਭੰਨ ਤੋੜ ਵੀ ਕੀਤੀ ਗਈ ਸੀ, ਪਰ ਹੁਣ ਬਿੱਲੀ ਦੇ ਸਿਰ ਜਿੱਡੇ ਜਿੱਡੇ ਜਿੰਦੇ ਜਿਹੜੇ ਇਹਨਾਂ ਨੂੰ ਚੰਗੀ ਤਰ੍ਹਾਂ ਸੰਗਲ ਮਾਰ ਕੇ ਉਹ ਲਗਾ ਦਿੱਤੇ ਗਏ ਨੇ। ਤਾਂ ਆਓ ਦੋਸਤੋ, ਆਪਾਂ ਇਹਨਾਂ ਵੀਰਾਂ ਨਾਲ ਵੀ ਗੱਲਬਾਤ ਤੁਹਾਡੀ ਕਰਵਾਉਂਦੇ ਆ ਅਤੇ ਆਪਾਂ ਪੂਰੀ ਜਾਣਕਾਰੀ ਲਵਾਂਗੇ ਕਿ ਕਿੰਨਾ ਖਰਚਾ ਆ ਜਾਊਗਾ ਤੇ ਕੀ ਕੀ ਭੰਨ ਤੋੜ ਜਿਹੜੀ ਉਹਨਾਂ ਨੂੰ ਮਿਲੀ ਹੈ ਟਰੈਕਟਰਾਂ ਦੇ ਵਿੱਚ ਅਤੇ ਕੀ ਕੀ ਉਹ ਕਰਵਾ ਕੇ ਦੇਣਗੇ, ਉਹ ਕੋਈ ਰੁਪਈਆ ਲੈਣਗੇ ਜਾਂ ਫ੍ਰੀ ਦੇ ਵਿੱਚ ਸਾਰਾ ਜਿਹੜਾ ਕੰਮ ਕਰਵਾ ਕੇ ਦੇਣਗੇ। ਤਾਂ ਦੋਸਤੋ, ਵੀਰਾਂ ਦੇ ਇਸ ਜਜ਼ਬੇ ਨੂੰ ਸਲਾਮ ਹੈ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਜਿਹੜੀ ਹੋਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਓ, ਤਾਂ ਕਿ ਹੋਰ ਵੀਰ ਵੀ ਇਸ ਧਰਨੇ ਦੇ ਨਾਲ ਜੁੜ ਸਕਣ ਅਤੇ ਇਸ ਧਰਨੇ ਨੂੰ ਜਿਹੜਾ ਸਫਲ ਬਣਾ ਸਕਣ। ਤਾਂ ਆਓ ਦੋਸਤੋ, ਆਪਾਂ ਵੀਰਾਂ ਨਾਲ ਗੱਲਬਾਤ ਕਰਦੇ ਹਾਂ ਤੇ ਤੁਹਾਡੇ ਰੂਬਰੂ ਕਰਾਉਂਦੇ ਹਾਂ। ਲਓ ਜੀ, ਬਾਈ ਹੁਰੀ ਆਪਣੇ ਨਾਲ ਜੁੜੇ ਨੇ, ਆਪਾਂ ਗੱਲਬਾਤ ਕਰਾਂਗੇ। ਜਿਹੜੀ ਇੱਥੇ ਸੇਵਾ ਕਰਾ ਰਹੇ ਨੇ ਬਾਈ ਹੁਰੀ ਟਾਇਰਾਂ ਦੀ, ਟਰੈਕਟਰਾਂ ਦੀ ਰਿਪੇਅਰ ਦੀ ਤੇ ਗੱਡੀਆਂ ਜਿੰਨੇ ਫੁੱਟੀਆਂ ਨੇ, ਜੋ ਵੀ ਨੁਕਸਾਨ ਹੋਇਆ ਤੇ ਰਿਪੇਅਰ ਕਰਾ ਰਹੇ ਨੇ। ਬਾਈ ਹੁਰੀ ਆਪਣੇ ਨਾਲ ਜੁੜੇ ਨੇ, ਸੇਵਾ ਕਰਾ ਰਹੇ ਨੇ। ਬਾਈ, ਕੀ ਹਾਲ ਚਾਲ ਨੇ?
ਬਹੁਤ ਵਧੀਆ ਜੀ।
ਬਾਈ, ਕਿਹੜੇ ਆ ਪਿੰਡ, ਕਿਹੜਾ ਆਪਣਾ ਪਹਿਲਾਂ ਦੱਸੋ?
ਪਾਤੜਾਂ ਜੀ।
ਪਾਤੜਾਂ, ਅੱਛਾ, ਪਾਤੜਾਂ ਤੋਂ ਤੁਸੀਂ ਕਰਵਾ ਰਹੇ ਹੋ ਸੇਵਾ ਇੱਥੇ?
ਅਸੀਂ ਤਾਂ ਕੌਣ ਆ ਜੀ ਕਰਵਾਉਣ ਵਾਲੇ, ਉਹ ਪ੍ਰਮਾਤਮਾ ਨੇ ਸੇਵਾ ਲਾਈ ਹੈ ਤੇ ਅਸੀਂ ਇੱਥੇ ਆ ਗਏ ਜੀ।
ਠੀਕ ਹੈ ਜੀ। ਅੱਛਾ, ਕੀ ਕੁਝ ਕਰਵਾ ਰਹੇ ਹੋ, ਕੀ ਕੁਝ ਨੁਕਸਾਨ ਮਿਲਿਆ ਤੁਹਾਨੂੰ ਟਰੈਕਟਰਾਂ ਦਾ?
ਨੁਕਸਾਨ ਤਾਂ ਜੀ ਅਸੀਂ ਕੱਲ ਜਾਇਜ਼ਾ ਲੈਣ ਆਏ ਸੀਗੇ ਇੱਥੇ, ਜਦੋਂ ਅਸੀਂ ਇੱਥੇ ਦੇਖਿਆ ਬਾਰਾਂ ਤੋਂ ਪੰਦਰਾਂ ਟਰੈਕਟਰ ਟਰਾਲੀਆਂ ਸੀ, ਦੋ ਤਿੰਨ ਤਿੰਨ ਚਾਰ ਕਾਰਾਂ ਸੀਗੀਆਂ, ਤੇ ਉਹਨਾਂ ਦਾ ਸਾਰਿਆਂ ਦਾ ਅਸੀਂ ਇਹਨਾਂ ਨੂੰ ਕਿਹਾ ਜੀ ਵੀ ਚਾਹੇ ਕੋਈ ਟਿਊਬ ਪੈਂਦੀ ਹੈ, ਚਾਹੇ ਟਾਇਰ ਪੈਂਦਾ ਹੈ, ਚਾਹੇ ਕੋਈ ਵੀ ਰਿਪੇਅਰ ਦਾ ਕੰਮ ਹੁੰਦਾ ਹੈ, ਵੀ ਉਹ ਸਾਨੂੰ ਸੇਵਾ ਲਾਈ ਜਾਵੇ।
ਹਾਂ, ਓਕੇ, ਹਾਂ ਹਾਂ, ਹਾਂਜੀ,
ਤੇ ਇਹਨਾਂ ਨੇ ਕਿਹਾ ਵੀ ਕੋਈ ਗੱਲ ਨਹੀਂ ਜੀ, ਜੇ ਤੁਸੀਂ ਕਰਨਾ ਚਾਹੁੰਦੇ ਹੋ ਤਾਂ ਕਰੋ।
ਠੀਕ ਹੈ ਜੀ। ਜੀ
ਬਾਈ ਕੋਈ ਆਪਾਂ ਗੱਲ ਕਰੀਏ, ਪੈਸਾ ਤਾਂ ਨਹੀਂ ਲਿਆ ਜਾ ਰਿਹਾ ਕਿਸੇ ਤੋਂ ਕੋਈ ਵੀ, ਸਾਰਾ ਫ੍ਰੀ ਆ?
ਬਿਲਕੁਲ ਸਾਰਾ ਕੁਝ ਫ੍ਰੀ ਹੈ ਜੀ, ਕਿਸੇ ਤੋਂ ਕੋਈ ਪੈਸਾ ਨਹੀਂ ਲਿਆ ਜਾ ਰਿਹਾ।
ਅੱਛਾ, ਜੇ ਗੱਲ ਕਰੀਏ ਟਾਇਰਾਂ ਦੀ, ਨੁਕਸਾਨ ਕਹਿਣਾ ਇਕੱਲੇ ਟਿਊਬਾਂ ਦਾ ਨੁਕਸਾਨ ਆ ਕਿ ਟਾਇਰਾਂ ਦਾ ਵੀ ਨੁਕਸਾਨ ਆ?
ਹਲੇ ਤੱਕ ਸਾਨੂੰ ਚਾਰ ਟਾਇਰਾਂ ਦਾ ਪਤਾ ਲੱਗਿਆ ਜੀ, ਟਾਇਰ ਹਲੇ ਚੇਂਜ ਕੋਈ ਨਹੀਂ ਕੀਤਾ।
ਹਾਂ ਹਾਂ
ਜਿਹੜੇ ਟਾਇਰ ਹੋਣਗੇ ਉਹ ਵੀ ਸਾਰੇ ਚੇਂਜ ਕਰਾਂਗੇ। ਹਲੇ ਤੱਕ ਟਿਊਬਾਂ ਚੇਂਜ ਕਰ ਰਹੇ ਹਾਂ, ਟਿਊਬਾਂ ਤੀਹ ਤੋਂ ਚਾਲੀ ਅਸੀਂ ਚੇਂਜ ਕਰ ਚੁੱਕੇ ਹਾਂ ਤੇ ਬਾਕੀ ਸਾਡੇ ਬੰਦੇ ਲੱਗੇ ਹੋਏ ਨੇ।
ਬਾਈ, ਕਿਵੇਂ ਤੁਸੀਂ ਟਾਇਰਾਂ ਦਾ ਕੰਮ ਕਰਦੇ ਹੋਵੋਗੇ ਨਾ?
ਨਹੀਂ ਵੀਰ ਜੀ, ਅਸੀਂ ਟਾਇਰਾਂ ਦਾ ਕੰਮ ਨਹੀਂ ਕਰਦੇ, ਪਰ ਜਦੋਂ ਅਸੀਂ ਕੱਲ ਇੱਥੇ ਜਾਇਜ਼ਾ ਲੈਣ ਆਏ, ਸਾਡਾ ਇੱਕ ਭਰਾ ਨਾਲ ਹੈ, ਉਹਦਾ ਸਾਨੂੰ ਅੱਜ ਸਵੇਰੇ ਫੋਨ ਆਇਆ।
ਹਾਂ,
ਉਹ ਕਹਿੰਦਾ ਕਿ ਜੇ ਤੁਸੀਂ ਟਾਇਰਾਂ ਦੀ ਸੇਵਾ ਕਰਨ ਜਾ ਰਹੇ ਹੋ ਤਾਂ ਮੇਰਾ ਸਹਿਯੋਗ ਨਾਲ ਪਵਾਓ।
ਠੀਕ ਆ ਬਾਈ।
ਉਹ ਸਾਡੇ ਨਾਲ ਆਇਆ ਸੀ, ਹੁਣ ਉਹਨੂੰ ਘਰੇ ਕੋਈ ਐਮਰਜੈਂਸੀ ਕੰਮ ਪੈ ਗਿਆ ਸੀ, ਗੇੜਾ ਕੱਢਣ ਗਿਆ, ਵਾਪਸ ਆ ਰਿਹਾ।
ਬਾਈ, ਵੱਜੇ ਸਾਰੇ ਟਾਇਰਾਂ ਦੇ ਵਿੱਚ ਸੂਏ ਵੱਜੇ ਹੋਏ ਨੇ ਜਾਂ ਕੋਈ?
ਸੂਏ ਵੱਜੇ ਹੋਏ ਨੇ ਜੀ, ਟੂਟੀਆਂ ਟੁੱਟੀਆਂ ਹੋਈਆਂ ਨੇ ਜੀ, ਜਿੱਦਾਂ ਕੋਈ ਭਾਰੀ ਚੀਜ਼ ਮਾਰੀ ਹੋਵੇ।
ਹਾਂ, ਠੀਕ ਆ ਬਾਈ। ਤੇ ਸਾਰੇ ਟਰੈਕਟਰਾਂ ਦਾ ਜੋ ਵੀ ਜਿੰਨਾ ਵੀ ਖਰਚਾ ਆਊਗਾ ਸਾਰਾ ਤੁਸੀਂ ਚੱਕ ਰਹੇ ਹੋ, ਜਾਣੀ ਕਿ ਟਿਊਬਾਂ ਟੈਬਾਂ ਦੇ ਜੋ ਲੱਗੂਗਾ। ਜੇ ਕਿਸੇ ਦੇ ਕੋਈ ਟਾਇਰ ਬਦਲਿਆ ਜਾਊ, ਬਦਲੋਗੇ ਟਾਇਰ ਵੀ ਕੋਈ ਬਦਲ?
ਬਿਲਕੁਲ ਬਦਲਾਂਗੇ ਜੀ, ਬਿਲਕੁਲ ਬਦਲਾਂਗੇ।
ਅੱਛਾ, ਸਲੈਂਸਰ ਟੁੱਟੇ ਪਏ ਨੇ ਵੀਰੇ, ਨਾਲੇ ਉਹ ਵੀ ਉਹ ਵੀ ਠੀਕ ਆ।
ਉਹ ਸਾਡੀ ਮਿਸਤਰੀਆਂ ਨਾਲ ਗੱਲ ਚੱਲ ਰਹੀ ਹੈ ਜੀ, ਕੱਲ ਜਾਂ ਪਰਸੋਂ ਨੂੰ ਇਲੈਕਟ੍ਰੀਸ਼ੀਅਨ ਮਿਸਤਰੀ ਆਣਗੇ, ਉਹਨਾਂ ਤੋਂ ਉਹ ਸਾਰਾ ਕੁਝ ਚੈੱਕ ਕਰਾ ਕੇ ਜੋ ਉਹਦਾ ਹੋਣ ਵਾਲਾ ਹੋਊਗਾ ਉਹ ਕਰਵਾਵਾਂਗੇ।
ਹਾਂਜੀ, ਮੈਨੂੰ ਲੱਗਦਾ ਕੁਝ ਟਰੈਕਟਰਾਂ ਦੇ ਵਿੱਚ ਜਿਵੇਂ ਖੰਡ ਪਾਈ ਗਈ ਸੀ ਟੈਂਕੀਆਂ ਦੇ ਵਿੱਚ, ਮੈਨੂੰ ਲੱਗਦਾ ਵੀ ਜਿੰਨੇ ਵੀ ਟਰੈਕਟਰਾਂ ਤੱਕ ਉਹ ਪਹੁੰਚੇ ਨੇ, ਸਾਰਿਆਂ ਦੀਆਂ ਟੈਂਕੀਆਂ ਸਾਫ਼ ਕਰ ਦੇਣੀਆਂ ਚਾਹੀਦੀਆਂ ਨੇ, ਤਾਂ ਜ਼ਿਆਦਾ ਜ਼ਰੂਰੀ ਵਧੀਆ।
ਵੀਰ ਜੀ, ਜਦੋਂ ਤੱਕ ਇਹ ਸਾਰੇ ਟਰੈਕਟਰ ਸਟਾਰਟ ਕਰਕੇ ਹਰਿਆਣੇ ਦੀ ਹਿੱਕ ਤੇ ਨਹੀਂ ਚਾੜਦੇ, ਉਦੋਂ ਤੱਕ ਅਸੀਂ ਇੱਥੇ ਇਹਦਾ ਕੰਮ ਕਰਾਉਂਦੇ ਰਵਾਂਗੇ।
ਹਾਂ, ਉਹਨਾਂ ਚਿਰ ਮਤਲਬ ਤੁਸੀਂ ਖੜੇ ਹੋ, ਖਰਚਾ ਕਰ ਰਹੇ ਹੋ।
ਖੜੇ ਆ ਜੀ।
ਠੀਕ ਹੈ। ਤਾਂ ਦੋਸਤੋ, ਇਹ ਵੀਰ ਨੇ ਜੋ ਕਰਵਾ ਰਹੇ ਨੇ ਪਾਤੜਾਂ ਤੋਂ ਨੇ। ਵੀਰੇ, ਆਪਣੀ ਕੋਈ ਕਮੇਟੀ ਸੁਸਾਇਟੀ ਹੈ ਕੋਈ?
ਮੈਂ ਸੀਨੀਅਰ ਵਾਈਸ ਪ੍ਰਧਾਨ ਅਗਰਵਾਲ ਸਭਾ ਦਾ ਜੀ, ਮੈਂ ਹਿੰਦੂ ਪਰਿਵਾਰ ਤੋਂ ਬਿਲੋਂਗ ਕਰਦਾ।
ਠੀਕ ਹੈ ਜੀ,
ਬਾਈ, ਜਿਵੇਂ ਤੁਸੀਂ ਹਿੰਦੂ ਪਰਿਵਾਰ ਤੋਂ ਬਿਲੋਂਗ ਕਰਦੇ ਹੋ, ਬਹੁਤ ਸਾਰੇ ਲੋਕ ਆਪਾਂ ਨੇ ਦੇਖਿਆ ਕਿ ਕਈ ਵਾਰ ਕਿਸਾਨਾਂ ਦਾ ਵਿਰੋਧ ਕਰਦੇ ਨੇ, ਖਾਸ ਕਰਕੇ ਮੈਂ ਦੇਖਿਆ ਕਿ ਦੁਕਾਨਦਾਰ ਹੋ ਗਏ ਜਾਂ ਹੋਰ ਹੋ ਗਏ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ ਬਾਈ?
ਬਾਈ ਜੀ, ਜਿੱਥੇ ਤੱਕ ਮੇਰਾ ਖਿਆਲ ਹੈ ਕਿ ਲੋਕ ਨਹੀਂ ਵਿਰੋਧ ਕਰਦੇ, ਇਹ ਕੋਝੀਆਂ ਸਰਕਾਰਾਂ ਕਰਦੀਆਂ ਨੇ ਜੋ ਸਾਨੂੰ ਆਪਸ ਦੇ ਵਿੱਚ ਵੰਡ ਕੇ ਆਪਦੀਆਂ ਵੋਟਾਂ ਲੈਣੀਆਂ ਚਾਹੁੰਦੀਆਂ ਨੇ। ਪਰ ਸਾਡਾ ਕਿਸਾਨਾਂ ਦੇ ਨਾਲ ਨੌ ਮਾਸ ਦਾ ਰਿਸ਼ਤਾ ਹੈ। ਅਸੀਂ ਕਿਸੇ ਨੂੰ ਚਾਚਾ ਕਹਿੰਦੇ ਆ, ਕਿਸੇ ਨੂੰ ਤਾਇਆ ਕਹਿੰਦੇ ਆ, ਕਿਸੇ ਨੂੰ ਛੋਟਾ ਭਾਈ, ਕਿਸੇ ਨੂੰ ਵੱਡਾ ਭਾਈ। ਸਾਨੂੰ ਉਦੋਂ ਤੱਕ ਚੈਨ ਨਹੀਂ ਮਿਲਦੀ, ਆ ਮੇਰਾ ਕਿਸਾਨ ਭਰਾ ਹੈ, ਜਦੋਂ ਤੱਕ ਅਸੀਂ ਇੱਕ ਦੂਜੇ ਨੂੰ ਨਾ ਮਿਲੀਏ।
ਬਹੁਤ ਵਧੀਆ ਗੱਲ ਬਾਈ। ਬਾਕੀ ਅਗਰ ਆਪਾਂ ਗੱਲ ਕਰੀਏ, ਗੁੱਸਾ ਬੰਦਿਆਂ ਨਾਲ ਹੁੰਦਾ, ਮਸ਼ੀਨਰੀ ਨਾਲ ਕਾਹਦਾ ਗੁੱਸਾ ਵੀ ਉਧਰੋਂ ਆਏ ਆ ਕੇ ਟਰੈਕਟਰਾਂ ਦਾ ਨੁਕਸਾਨ ਕਰਤਾ।
ਇਸ ਚੀਜ਼ ਲਈ ਤਾਂ ਉਹ ਦੱਸ ਸਕਦੇ ਨੇ ਜੀ। ਉਹ ਸਾਨੂੰ ਕਦੇ ਅੱਤਵਾਦੀ ਕਹਿੰਦੇ ਨੇ, ਕਦੀ ਵੱਖਵਾਦੀ ਕਹਿੰਦੇ ਨੇ, ਕਦੀ ਕੁਝ ਕਹਿੰਦੇ ਨੇ, ਪਰ ਜਿੰਨੀ ਸ਼ਰੀਫ ਕੌਮ ਕਿਸਾਨ ਹੈ, ਮੈਨੂੰ ਨਹੀਂ ਲੱਗਦਾ ਕਿ ਦੁਨੀਆ ਦੇ ਉੱਤੇ ਇੰਨੀ ਸ਼ਰੀਫ ਕੌਮ ਕੋਈ ਹੋਊਗੀ।
ਕਿਆ ਬਾਤ,
ਪਿਆਰ ਨਾਲ ਇਹਨਾਂ ਨੂੰ ਚਾਹੇ ਗੱਠ ਦੇ ਲੋ, ਲੇਕਿਨ ਇਹ ਆਕੜ ਨਹੀਂ ਚੱਲਦੇ।
ਬਿਲਕੁਲ ਆਕੜ ਨਹੀਂ ਚੱਲਦੀ। ਧੰਨਵਾਦ ਬਾਈ, ਬਹੁਤ ਬਹੁਤ ਗੱਲ ਗੱਲਬਾਤ ਕਰਨ ਵਾਸਤੇ।
ਸ਼ੁਕਰੀਆ ਬਾਈ।